ਮੁੰਡੇ ਨੂੰ ਨੌਂ ਕਿੱਲੇ ਜ਼ਮੀਨ ਆਉਂਦੀ ਹੈ ਜੀ, ਪ੍ਰਾਈਵੇਟ ਜੌਬ ਹੈ। ਤੇ ਜਿਹੜੇ ਭੈਣ ਭਰਾ ਸਾਡੇ ਨਾਲ ਨਵੇਂ ਜੁੜੇ ਨੇ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਜਿਹੜੇ ਪੁਰਾਣੇ ਨੇ ਤੇ ਨਵੇਂ ਦੋਨੇ, ਬੈਲ ਆਈਕਨ ਦਬਾ ਲਓ, ਕਿਉਂਕਿ ਕਈ ਵਾਰਾਂ ਕੋਲੇ ਸਾਰੀ ਐਡਾਂ ਨਹੀਂ ਪਹੁੰਚਦੀਆਂ, ਤਾਂ ਬੈਲ ਆਈਕਨ ਨਾਲ ਤੁਹਾਡੇ ਕੋਲੇ ਹਰੇਕ ਐਡ ਪਹੁੰਚਦੀ ਰਹੂਗੀ। ਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਜੋ ਹੇਠਾਂ ਇਕਾਨਵੇਂ ਸੱਤ ਸੌ ਤੀਹ ਸੱਠ ਸੱਤ ਸੌ ਪੱਚੀ ਲਾਲ ਅੱਖਰਾਂ 'ਚ ਨੰਬਰ ਲਿਖਿਆ ਹੋਇਆ ਪੀਲੀ ਪੱਟੀ 'ਚ, ਇਹ ਤੇ ਸਾਨੂੰ ਬਾਇਓਡਾਟਾ ਵਾਸਤੇ ਬਾਇਓਡਾਟਾ ਭੇਜ ਸਕਦੇ ਹੋ ਐਡ ਵਾਸਤੇ। ਤੇ ਬਾਕੀ ਜਿਹੜਾ ਅੱਜ ਦਾ ਰਿਸ਼ਤਾ ਨੋਟ ਕਰੋ ਜੀ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਓ। ਪ੍ਰੋਫਾਈਲ ਨੰਬਰ ਐਮ ਬੀ ਬਾਰਾਂ ਤੇਈ, ਨਾਮ ਮੁੰਡੇ ਦਾ ਸਿੰਘ ਹੈ ਜੀ, ਯਮੁਨਾ ਨਗਰ ਹਰਿਆਣਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਹੈ ਜਿਹੜੀ ਪਲੱਸ ਟੂ ਕੀਤੀ ਹੋਈ ਹੈ, ਨਾਲ I T I ਕੀਤੀ ਹੋਈ ਹੈ। ਦੋ ਭੈਣਾਂ ਵਿਆਹੀਆਂ ਹੋਈਆਂ ਨੇ, ਭਰਾ ਇੱਕ ਮੈਰਿਡ, ਉਹ ਵੀ ਵਿਆਹਿਆ ਹੋਇਆ। ਕੱਦ ਪੰਜ ਫੁੱਟ ਦਸ ਇੰਚ ਹੈ ਜੀ। ਕਾਸਟ ਮੁੰਡੇ ਦੀ ਕੰਬੋਜ ਹੈ ਜੀ, ਗੋਤ ਬਿਰਡ ਹੈ। ਡੇਟ ਆਫ ਬਰਥ ਦਸ ਫਰਵਰੀ ਦੋ ਹਜ਼ਾਰ ਪੂਰਾ। ਤੇ ਕੰਮ ਨੌਂ ਕਿੱਲੇ ਜ਼ਮੀਨ ਆਉਂਦੀ ਹੈ ਜੀ, ਨਾਲ ਪ੍ਰਾਈਵੇਟ ਜੋਬ ਹੈ। ਤੇ ਇਹਨਾਂ ਨੂੰ ਜਿਹੜੀ ਕੁੜੀ ਚਾਹੀਦੀ ਹੈ, ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਜਿਹੜਾ ਚਾਹੀਦਾ ਗਾ। ਤੇ ਪਰਿਵਾਰ ਦਾ ਮੋਬਾਈਲ ਨੰਬਰ ਹੈ ਜਿਹੜਾ, ਇਹ 'ਤੇ ਤੁਸੀਂ ਰਿਸ਼ਤੇ ਬਾਰੇ ਡਾਇਰੈਕਟ ਗੱਲ ਕਰ ਸਕਦੇ ਹੋ। ਤੇ ਹੇਠਾਂ ਜੋ ਪੀਲੀ ਪੱਟੀ 'ਚ ਨੰਬਰ ਦਿਖ ਰਿਹਾ, ਇਹ ਸਾਡਾ ਨੰਬਰ ਹੈ। ਐਡ ਪਵਾਉਣ ਲਈ ਸਾਨੂੰ WhatsApp 'ਤੇ ਗੱਲ ਕਰ ਸਕਦੇ ਹੋ ਤੇ ਜਾਂ ਕਾਲ ਕਰ ਸਕਦੇ ਹੋ। Thank you, ਧੰਨਵਾਦ ਜੀ, ਸ਼ੇਅਰ ਕਰ ਦਿਓ।